ਫਿਰ ਤੋਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel Sanvi Rani Punjab ਦੇ ਵਿੱਚ, ਤੇ ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਬਿਹਾਰ ਤੋਂ ਹੈ ਉਹ ਵੀਰ ਤੇ ਪੰਜਾਬ ਦੇ ਵਿੱਚ ਰਹਿ ਰਿਹਾ ਹੈ। ਇੱਕ ਗੁਰਸਿੱਖ, ਅੰਮ੍ਰਿਤ ਛਕਿਆ ਹੋਇਆ ਤੇ ਵੀਰ ਨੇ ਤੇ ਗੁਰਸਿੱਖ ਹੈ, ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਾ ਪੱਤਾ ਛੱਡੀਏ ਵੀਰ ਜੀ, ਨਸ਼ਾ ਪੱਤਾ ਛੱਡੀਏ। ਤੇ ਅੱਜ ਆਪਾਂ ਲਾਈਵ ਆਏ ਹਾਂ ਤੇ ਸੋਚਿਆ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕਰੀਏ। ਤੇ ਉਹ ਵੀਰ ਦੀ ਵੀਡੀਓ ਫੇਸਬੁੱਕ ਤੇ YouTube ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਕੁਝ ਵੀਰ, ਪੰਜਾਬੀ ਵੀਰ ਵੀ ਹੋ ਗਏ ਹਨਾ, ਹੋਰ ਵੀ ਵੀਰ ਹੋ ਗਏ, ਮਜ਼ਾਕ ਉਡਾ ਰਹੇ ਨੇ ਉਹਨਾਂ ਦਾ। ਤੇ ਇੱਕ ਪੱਤਰਕਾਰ ਦੇ ਮੁਤਾਬਿਕ ਉਹਨਾਂ ਨਾਲ ਗੱਲਬਾਤ ਹੋਇਆ ਤੇ ਉਹਨਾਂ ਨੂੰ ਕਿਹਾ ਗਿਆ ਵੀ ਤੁਹਾਡਾ ਜਿਹੜਾ ਵੀਡੀਓ ਹੈ ਵਾਇਰਲ ਹੋਇਆ ਹੈ Soical Media ਤੇ, ਫੇਸਬੁੱਕ ਤੇ, ਤੇ ਤੁਹਾਡਾ ਮਜ਼ਾਕ ਉਡਾਇਆ ਜਾ ਰਿਹਾ ਹੈ। ਮੈਂ ਵੀ ਦੇਖਿਆ ਵੀਡੀਓ ਤੇ ਉਹ ਕੀ ਕਹਿ ਰਹੇ ਨੇ, ਕਹਿ ਰਹੇ ਨੇ ਕਿ ਸੁਰੇਸ਼ ਨਾਮ ਹੈ, ਸੁਰੇਸ਼ ਨਾਮ, ਸੁਰੇਸ਼, ਹੁਣ ਤਾਂ ਅੰਮ੍ਰਿਤ ਛਕ ਲਿਆ ਉਹਨਾਂ ਨੇ, ਸੁਰੇਸ਼ ਸਿੰਘ ਖਾਲਸਾ ਕਹਿ ਰਹੇ ਨੇ ਉਹ, ਕੋਈ ਗੱਲ ਨਹੀਂ, ਮੇਰਾ ਮਜ਼ਾਕ ਉਡਾ ਰਹੇ ਨੇ, ਉਡਾਈ ਜਾਣ, ਕੋਈ ਚੱਕਰ ਨਹੀਂ ਹੈ, ਪਰ ਉਸ ਵਾਹਿਗੁਰੂ ਅਕਾਲ ਪੁਰਖ ਅੱਗੇ ਉਹ ਮੈਨੂੰ ਬਸ ਦਿਲੋਂ ਮੰਨਣ, ਲੋਕਾਂ ਦਾ ਮੈਨੂੰ ਕੋਈ ਪਰਵਾਹ ਨਹੀਂ, ਮੇਰੇ ਮਜ਼ਾਕ ਉਡਾਣੇ ਨੂੰ ਉਡਾਈ ਜਾਣ, ਪਰ ਲੋਕਾਂ ਨੂੰ ਆਪ ਸਮਝ ਹੋਣੀ ਚਾਹੀਦੀ ਹੈ। ਇੱਕ ਬਿਹਾਰ ਤੋਂ ਹੋ ਕੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਗੱਲਾਂ ਦੱਸ ਰਹੇ ਨੇ ਕਿ ਪੰਜਾਬ ਦੇ ਹਾਲਾਤ ਕੀ ਨੇ, ਪੰਜਾਬ ਦੇ ਜਿਹੜੇ ਮਾੜੇ ਹਾਲਾਤਾਂ ਬਾਰੇ ਉਹ ਦੱਸ ਰਹੇ ਨੇ। ਤੇ ਨਸ਼ੇ ਪੱਤਿਆਂ ਦੇ ਨਾਲ ਇੱਕ ਮਾਂ ਦਾ ਪੁੱਤ ਦਾ ਵਿਛੋੜਾ ਪੈ ਰਿਹਾ ਹੈ। ਦੇਖੋ, ਜੋ ਤਨ ਲਾਗੇ ਸੋ ਤਨ ਜਾਣੇ। ਇੱਕ ਮਾਂ ਦਾ ਜਦੋਂ ਪੁੱਤ ਦਾ ਵਿਛੋੜਾ ਪੈਂਦਾ ਹੈ ਨਾ, ਤਾਂ ਮਾਂ ਹੀ ਸਮਝ ਸਕਦੀ ਹੈ ਉਹ ਆਪਣੇ ਪੁੱਤ ਬਾਰੇ। ਨਸ਼ੇ ਪੱਤੇ ਨਾਲ ਜੋ ਮਰ ਰਹੇ ਨੇ ਉਹੀ ਸਮਝ ਸਕਦਾ ਹੈ, ਠੀਕ ਹੈ। ਇੱਕ ਮਾਂ ਤੋਂ, ਇੱਕ ਪਿਓ ਤੋਂ ਇਲਾਵਾ ਹੋਰ ਕੋਈ ਨਹੀਂ ਸਮਝ ਸਕਦਾ ਕਿ ਉਹਦਾ ਪੁੱਤ ਨਸ਼ਾ ਪੱਤਾ ਕਰ ਰਿਹਾ ਹੈ। ਤੇ ਨਸ਼ੇ ਪੱਤਿਆਂ ਦੇ ਵਿੱਚ ਇੱਕ ਮਾਂ ਦਾ ਪੁੱਤ, ਇੱਕ ਪਿਓ ਦਾ ਪੁੱਤ ਐਕਸਪਾਇਰ ਹੋ ਗਿਆ, ਮਰ ਗਿਆ ਨਸ਼ੇ ਪੱਤੇ ਕਰਕੇ। ਸੋ ਦੇਖੋ, ਆਪਾਂ ਨੂੰ ਚਾਹੀਦਾ ਹੈ ਕਿਸੇ ਦਾ ਮਜ਼ਾਕ ਨਾ ਉਡਾਈਏ। ਕਹਿ ਰਹੇ ਨੇ ਉਹ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਾ ਪੱਤਾ ਛੱਡੀਏ ਵੀਰ ਜੀ, ਨਸ਼ਾ ਪੱਤਾ ਛੱਡੀਏ। ਕਹਿ ਰਹੇ ਨੇ ਗੁਰੂ ਵਾਲਾ ਬਣੋ, ਦਾੜ੍ਹੀ ਮੁੱਛਾਂ ਰੱਖੋ, ਠੀਕ ਹੈ, ਪੱਗ ਬੰਨੋ, ਗੁਰਸਿੱਖ ਸਜੋ, ਗੁਰਸਿੱਖ ਸਜੋ। ਸੋ ਮੈਂ ਲਾਈਵ ਇਸ ਕਰਕੇ ਆਇਆ ਹਾਂ ਕਿ ਮੈਂ ਵੀਡੀਓ ਦੇਖਿਆ, ਭਾਈ ਬਹੁਤ ਵਧੀਆ ਗੱਲਾਂ ਕਹੀਆਂ ਸੁਰੇਸ਼ ਜੀ ਨੇ, ਸੁਰੇਸ਼ ਸਿੰਘ ਖਾਲਸਾ, ਤੇ ਉਹਨਾਂ ਨੇ ਅੰਮ੍ਰਿਤ ਛਕ ਚੁੱਕਿਆ ਹੈ, ਛਕ ਲਿਆ ਹੈ ਅੰਮ੍ਰਿਤ, ਇੱਕ ਗੁਰਸਿੱਖ ਨੇ, ਪਰ ਉਹ ਬਿਹਾਰ ਤੋਂ ਨੇ। ਇੱਕ ਬਿਹਾਰ ਤੋਂ ਹੋਣ ਦੇ ਬਾਵਜੂਦ ਪੰਜਾਬ ਦੇ ਵਿੱਚ ਉਹ ਦੇ ਵਿੱਚ ਨੇ, ਪੰਜਾਬ ਦੇ ਸੱਭਿਆਚਾਰ ਨੂੰ ਸਮਝਦੇ ਨੇ ਤੇ ਪੰਜਾਬ ਦੀ ਗੱਲਾਂ ਕਰਦੇ ਆ। ਜੋ ਦੇਖ ਰਹੇ ਨੇ ਉਹ ਆਪ, ਤੇ ਆਪਾਂ ਵੀ ਦੇਖ ਰਹੇ ਆ, ਆਪਾਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਕੀ ਹਾਲਾਤ ਨੇ, ਠੀਕ ਆ। ਤੇ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਨੇ ਇੱਕ ਵੀਡੀਓ ਵਾਇਰਲ ਹੋਇਆ ਉਹਨਾਂ ਦਾ, ਖੇਤ ਦੇ ਵਿੱਚ ਜਾ ਰਹੇ ਨੇ ਵਾਢੀ ਕਰਨ, ਉੱਥੇ ਉਹਨਾਂ ਨੇ ਗਾਣਾ ਗਾਇਆ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਪਰ ਕੁਝ ਲੋਕਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ। ਯਾਰ ਸ਼ਰਮ ਕਰੋ, ਥੋੜੀ ਮੋਟੀ ਸ਼ਰਮ ਕਰੋ। ਤੁਸੀਂ ਮਾੜੇ ਕੰਮ ਨੂੰ ਚੱਕਦੇ ਨਹੀਂ। ਉਹ ਜੇ ਚੰਗਾ ਕੰਮ ਕਰ ਰਿਹਾ ਹੈ, ਚੰਗਾ ਕੰਮ ਬੋਲ ਰਹੇ ਨੇ, ਪੰਜਾਬ ਦੇ ਹਾਲਾਤਾਂ ਬਾਰੇ ਦੱਸ ਰਹੇ ਨੇ, ਤੁਸੀਂ ਉਹਨਾਂ ਦਾ ਮਜ਼ਾਕ ਉਡਾ ਰਹੇ ਹੋ। ਪੰਜਾਬੀ ਵੀਰ ਵੀ ਉਡਾ ਰਹੇ ਨੇ ਮਜ਼ਾਕ। ਕਾਫੀ ਤੁਸੀਂ ਵੀਡੀਓ ਦੇਖਿਆ ਹੋਣਾ। ਯਾਰ ਕੁਝ ਸਿੱਖੋ, ਬਿਹਾਰ ਤੋਂ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੀ ਗੱਲਾਂ ਕਰ ਰਹੇ। ਨਸ਼ੇ ਪੱਤੇ ਦੇ ਨਾਲ ਇੱਕ ਮਾਂ ਦਾ ਬੇਟਾ ਵਿਛੜ ਗਿਆ। ਆਪਾਂ ਨੂੰ ਸਮਝ ਨਹੀਂ ਆ ਰਿਹਾ ਇਸ ਟਾਈਮ, ਪਰ ਆਉਣ ਵਾਲੇ ਟਾਈਮ ਦੇ ਵਿੱਚ ਨਾ ਨਸ਼ਿਆਂ ਪੱਤਿਆਂ ਦੇ ਵਿੱਚ ਹੀ ਸਾਰਾ ਪੰਜਾਬ ਖਤਮ ਹੋ ਜਾਏਗਾ। ਜੋ ਹਾਲਾਤ ਨੇ, ਜੋ ਆਪਾਂ ਦੇਖ ਰਹੇ ਹਾਂ, ਲੁਧਿਆਣੇ ਚਲੇ ਜਾਓ, ਹੋਰ ਕਿਸੇ ਪਾਸੇ ਚਲੇ ਜਾਓ, ਚਿੱਟਾ ਹੋ ਗਿਆ, ਨਸ਼ਾ ਪੱਤਾ ਸ਼ਰੇਆਮ ਵਿਕ ਰਿਹਾ ਹੈ। Soical Media ਤੇ ਆਪਾਂ ਇੰਨੀ ਵੀਡੀਓ ਦੇਖ ਰਹੇ ਹਾਂ, ਠੀਕ ਆ। ਇੰਨਾ ਵੀਡੀਓ ਦੇਖਣ ਦੇ ਬਾਵਜੂਦ ਵੀ ਆਪਾਂ ਕਿਵੇਂ ਅਣਦੇਖਾ ਜਾਂ ਫਿਰ ਅਣਸੁਣਾ ਉਸ ਵੀਡੀਓ ਨੂੰ ਕਰ ਸਕਦੇ ਹਾਂ?
ਸੋ ਕਹਿ ਰਹੇ ਨੇ ਬਾਹਰ ਨਾ ਜਾਓ, ਵਿਦੇਸ਼ਾਂ ਦੇ ਵਿੱਚ ਨਾ ਜਾਓ ਤੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਗੱਲ ਕਰ ਰਹੇ ਨੇ। ਕੋਈ ਮਾੜੀ ਗੱਲ ਨਹੀਂ ਹੈ। ਤੁਸੀਂ ਆਪ ਸਮਝਦਾਰ ਹੋ ਨਾ, ਆਪ ਤੁਸੀਂ ਬਾਲ ਬੱਚੇ ਵਾਲੇ ਹੋ, ਉਹ ਵੀ ਇੱਕ ਬਿਹਾਰ ਤੋਂ ਆ ਕੇ ਪੰਜਾਬ ਦੀ ਗੱਲ ਕਰ ਰਹੇ ਨੇ, ਕੋਈ ਮਾੜੀ ਗੱਲ ਤਾਂ ਨਹੀਂ ਕਰ ਰਹੇ, ਮੋਟੀਵੇਟ ਹੀ ਕਰ ਰਹੇ ਨੇ। ਥੋੜ੍ਹਾ ਸਮਝੋ, ਕਿਸੇ ਦੀ ਫੀਲਿੰਗ, ਕਿਸੇ ਦੀ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਨਾ ਕਿ ਉਹਦਾ ਮਜ਼ਾਕ ਉਡਾਇਆ ਕਰੋ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰੋ। ਮੈਂ ਅੱਜ ਇੱਕ ਵੀਡੀਓ ਬਣਾਇਆ ਹਾਂ, ਸ਼ਾਰਟ ਵੀਡੀਓ, ਤੇ ਮੈਨੂੰ ਯਾਰ ਚੰਗਾ ਲੱਗਿਆ, ਠੀਕ ਆ, ਮੈਨੂੰ ਵਧੀਆ ਲੱਗਿਆ ਵੀਡੀਓ ਉਹਨਾਂ ਦੀ, ਭਾਵੇਂ ਉਹ ਬਿਹਾਰ ਤੋਂ ਨੇ, ਪਰ ਗੱਲਾਂ ਤਾਂ ਦੇਖੋ ਨਾ, ਗੱਲਾਂ ਕਿੱਥੇ ਕਰ ਰਹੇ ਨੇ, ਕਿਹੜੀਆਂ ਗੱਲਾਂ ਕਰ ਰਹੇ ਨੇ, ਉਹ ਕਿਹੜੀਆਂ ਗੱਲਾਂ ਕਰ ਰਹੇ ਨੇ, ਤੁਸੀਂ ਆਪ ਸਮਝਦਾਰ ਹੋ। ਚੰਗੀਆਂ ਗੱਲਾਂ ਨੂੰ ਪ੍ਰਜੈਂਟ ਕਰਿਆ ਕਰੋ, ਚੰਗੀਆਂ ਗੱਲਾਂ ਨੂੰ ਅੱਗੇ ਵਧਾਇਆ ਕਰੋ, ਨਾ ਕਿ ਕਿਸੇ ਦਾ ਮਜ਼ਾਕ ਉਡਾਇਆ ਕਰੋ। ਜਦੋਂ ਕੋਈ ਵੀਡੀਓ ਬਣਾਉਂਦਾ ਹੈ ਨਾ, ਕੋਈ ਵੀ ਹੈ, ਯੂਟਿਊਬਰ ਹੋ ਗਿਆ, ਕੋਈ ਵੀ ਹੈ, ਜਾਂ ਫਿਰ ਮੇਰੇ 'ਤੇ ਲਾ ਲਓ, ਜਦੋਂ ਮੈਂ ਵੀਡੀਓ ਸ਼ੂਟ ਕਰਦਾ ਨਾ, ਉਹ ਮੈਨੂੰ ਹੀ ਪਤਾ, ਜਦੋਂ ਮੈਂ ਔਨ ਕੈਮਰਾ, ਜਦੋਂ ਮੈਂ ਬੋਲਣਾ, ਔਨ ਕੈਮਰਾ ਦੇ ਵਿੱਚ ਬੋਲਣਾ, ਰਿਕਾਰਡ ਕਰਨਾ, ਕਿੰਨੇ ਵਾਰੀ ਰਿਕਾਰਡ ਕਰਨਾ ਪੈਂਦਾ ਹੈ, ਉਹ ਮੈਨੂੰ ਹੀ ਪਤਾ ਹੈ। ਤੁਸੀਂ ਤਾਂ ਦੇਖ ਲੈਂਦੇ ਹੋ 20 ਮਿੰਟਾਂ ਦੀ ਵੀਡੀਓ ਹੈ ਨਾ, 15 ਮਿੰਟਾਂ ਦੀ ਵੀਡੀਓ ਦੇਖ ਕੇ ਚਲੇ ਜਾਂਦੇ ਹੋ, ਕਹਿ ਦਿੰਦੇ ਹੋ ਯਾਰ ਵੀਡੀਓ ਵਧੀਆ ਨਹੀਂ ਹੈ, ਐਂ ਫਲਾਨਾ ਢਿਮਕਾ, 100 ਗੱਲਾਂ ਬੰਦਾ ਕਰਦਾ ਆ। ਪਰ ਉਹ ਗੁਰਸਿੱਖ ਸੁਰੇਸ਼ ਸਿੰਘ ਖਾਲਸਾ ਜੋ ਕਿ ਬਿਹਾਰ ਤੋਂ ਨੇ, 10 ਸਾਲ ਦੀ ਉਮਰ ਦੇ ਵਿੱਚ ਪੰਜਾਬ ਦੇ ਵਿੱਚ ਆ ਗਏ ਤੇ ਉਹਨਾਂ ਨੇ ਕਿਹਾ ਆ ਖੋਖੇ ਖੋਲ੍ਹ ਬੈਠੇ ਆ, ਖੋਲ੍ਹਿਆ ਹੋਇਆ ਉਹਨਾਂ ਨੇ ਯੂਪੀ ਬਿਹਾਰ ਤੋਂ ਆ ਕੇ, ਜਿਹੜੇ ਮੱਛੀ ਖਾਂਦੇ ਆ, ਮਾਸ ਮੱਛੀ ਖਾਂਦੇ ਆ, ਉਹਨਾਂ ਬਾਰੇ ਵੀ ਕਿਹਾ ਉਹਨਾਂ ਨੇ। ਤੇ ਉਹਨਾਂ ਨੇ ਸਿੱਖਾਂ 'ਤੇ ਵੀ ਗਲਤ ਉਹਨਾਂ ਨੇ ਲੜਾਈ ਝਗੜਾ ਕਰ ਰਹੇ ਨੇ ਗੁਰਸਿੱਖ ਨਾਲ। ਸੋ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਦੇ ਨਾਲ ਪਿਆਰ ਬਣਾਏ ਰੱਖੋ, ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਠੀਕ ਹੈ। ਇੱਕ ਬੰਦਿਆਂ ਕਰਕੇ, ਇੱਕ ਇਨਸਾਨ ਕਰਕੇ ਉਹਨਾਂ ਦੇ ਨਾਲ ਸਮਾਜ ਦੇ ਵਿੱਚ ਰਹਿ ਰਹੇ ਸਾਰੇ ਬੰਦੇ ਖਰਾਬ ਹੋ ਜਾਂਦੇ ਨੇ। ਸੋ ਜਿਹੜਾ ਗਲਤ ਬੰਦਾ ਹੈ ਉਹ 'ਤੇ ਐਕਸ਼ਨ ਲਿੱਤਾ ਜਾਵੇ, ਉਹ 'ਤੇ ਐਕਸ਼ਨ ਲਓ, ਨਾ ਕਿ ਉਹਦੇ ਪਿੱਛੇ ਜਿਹੜੇ ਹੈਗੇ ਆ ਹੋਰ ਬੰਦਿਆਂ ਨੂੰ ਫੜ ਕੇ ਤੁਸੀਂ ਗੱਲ ਛਾੜੋ। ਸੋ ਗੁਰੂ ਵਾਲਾ ਬਣੋ, ਪੰਜਾਬ ਨੂੰ ਨਸ਼ੇ ਪੱਤਿਆਂ ਤੋਂ ਬਚਾਓ, ਨਾ ਕਿ ਕਿਸੇ ਦਾ ਮਜ਼ਾਕ ਉਡਾਓ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ੇ ਪੱਤਿਆਂ ਨੂੰ ਛੱਡੀਏ, ਕਿਉਂਕਿ ਨਸ਼ੇ ਪੱਤੇ ਦੇ ਨਾਲ ਬਹੁਤ ਨੌਜਵਾਨ ਵੀਰਾਂ ਦੀ ਮੌਤ ਹੋ ਰਹੀ। ਅਕਸਰ Soical Media ਤੇ ਨਸ਼ਾ ਪੱਤਾ ਵਿਕ ਰਿਹਾ ਹੈ। ਜੇ ਤੁਹਾਨੂੰ ਲੱਗਿਆ ਕਿ ਨਸ਼ਾ ਪੱਤਾ ਉੱਥੇ ਵਿਕ ਰਿਹਾ ਹੈ ਤਾਂ ਇਹਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤਾਂ ਕਿ ਪੰਜਾਬ ਨੂੰ ਨਸ਼ੇ ਪੱਤਿਆਂ ਤੋਂ ਬਚਾਇਆ ਜਾ ਸਕੇ। ਇੱਕ ਮਾਂ ਦਾ ਜਿਹੜਾ ਪੁੱਤ ਵਿਛੋੜਾ ਪੈ ਰਿਹਾ ਹੈ ਉਹ ਤੋਂ ਬਚਾਇਆ ਜਾ ਸਕੇ, ਕਿਉਂਕਿ ਜਦੋਂ ਇੱਕ ਮਾਂ ਦਾ ਪੁੱਤ, ਇੱਕ ਪਿਓ ਦਾ ਪੁੱਤ ਨਸ਼ੇ ਪੱਤੇ ਕਰਕੇ ਮਰਦਾ ਹੈ ਨਾ, ਤਾਂ ਆਪਾਂ ਨਹੀਂ ਸਮਝ ਸਕਦੇ। ਉਹਨਾਂ ਦਾ ਫੈਮਿਲੀ ਰਿਲੇਟਡ ਜਿਹੜੇ ਮੈਂਬਰ ਨੇ ਉਹ ਸਮਝ ਸਕਦੇ ਨੇ ਕਿ ਉਹਨਾਂ ਨੂੰ ਕਿੰਨਾ ਦੁੱਖ ਹੋਇਆ ਹੈ, ਉਹਨਾਂ ਦਾ ਜਿਹੜਾ ਪੁੱਤ ਵਿਛੜ ਗਿਆ ਉਹਨਾਂ ਤੋਂ, ਠੀਕ ਹੈ ਨਾ। ਸੋ ਨਸ਼ਾ ਪੱਤਾ ਛੱਡੀਏ ਤੇ ਨਸ਼ਾ ਪੱਤਾ ਜਿੱਥੇ ਵਿਕ ਰਿਹਾ ਹੈ ਉਹਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ, ਪੁਲਿਸ ਨੂੰ ਦਿਓ, ਤਾਂ ਕਿ ਪੰਜਾਬ ਨੂੰ ਨਸ਼ੇ ਪੱਤਿਆਂ ਤੋਂ ਨੌਜਵਾਨ ਵੀਰਾਂ ਦੀ ਮੌਤ ਨੂੰ ਰੋਕਿਆ ਜਾ ਸਕੇ, ਨਸ਼ਾ ਪੱਤਾ ਛੱਡਿਆ ਜਾ ਸਕੇ। ਸੋ ਮਜ਼ਾਕ ਨਾ ਉਡਾਓ ਕਿਸੇ ਦਾ। ਤੁਸੀਂ ਜਾਂ ਆਪਾਂ, ਮੇਰੇ ਤੇ ਲਾ ਲਓ, ਆਪਾਂ ਚੰਗੀਆਂ ਗੱਲਾਂ ਨੂੰ ਅੱਗੇ ਨਹੀਂ ਕਰਦੇ, ਆਪਾਂ ਮਜ਼ਾਕ ਉਡਾਉਂਦੇ ਹਾਂ ਤੇ ਮਾੜੀਆਂ ਗੱਲਾਂ ਨੂੰ ਆਪਾਂ ਦੇਖਦੇ ਨਹੀਂ, ਅਣਸੁਣਾ ਕਰ ਦਿੰਦੇ ਹਾਂ, ਹਨਾ। ਸੋ ਚੰਗੀਆਂ ਗੱਲਾਂ ਨੂੰ ਹਮੇਸ਼ਾ ਬੜਾਵਾ ਦਿਓ, ਉੱਚਾ ਲੈ ਕੇ ਜਾਓ, ਨਾ ਕਿ ਉਹਨੂੰ ਥੱਲੇ ਡੇਗੋ ਜਾਂ ਨਾ ਕਿ ਉਹਨਾਂ ਦਾ ਕਿਸੇ ਦਾ ਮਜ਼ਾਕ ਉਡਾਓ। ਮਜ਼ਾਕ ਨਾ ਉਡਾਓ, ਹੱਥ ਬੰਨ੍ਹ ਕੇ ਬੇਨਤੀ ਆ। ਤੇ ਗੁਰੂ ਵਾਲਾ ਬਣੋ, ਨਸ਼ੇ ਪੱਤਿਆਂ ਨੂੰ ਛੱਡੋ, ਮਾੜੇ ਕੰਮ ਨੂੰ ਛੱਡੋ, ਗੁਰੂ ਵਾਲਾ ਬਣ ਕੇ ਪੰਜਾਬ ਦੇ ਵਿੱਚ ਹੋ ਰਹੇ ਨਸ਼ੇ ਪੱਤਿਆਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਸਾਥ ਦਿਓ। ਜਿੱਥੇ ਵੀ ਤੁਹਾਡੇ ਸਾਹਮਣੇ ਗਲਤ ਹੋ ਰਿਹਾ ਹੈ ਜਿੱਥੇ ਵੀ ਗਲਤ ਹੋ ਰਿਹਾ ਹੈ ਉਹਦੀ ਜਾਣਕਾਰੀ ਆਪਣੇ ਸਰਪੰਚ ਨੂੰ ਜਾਂ ਪੁਲਿਸ ਨੂੰ ਦਿਓ ਤਾਂ ਕਿ ਨਸ਼ੇ ਪੱਤਿਆਂ ਤੇ ਰੋਕ ਲਾਈ ਜਾ ਸਕੇ। ਜੋ ਨਸ਼ਾ ਪੱਤਾ ਵਿਕ ਰਿਹਾ ਹੈ, ਜੋ ਨਸ਼ਾ ਪੱਤਾ ਵਿਕ ਰਿਹਾ ਹੈ, ਉਹ 'ਤੇ ਰੋਕ ਲਾਈ ਜਾ ਸਕੇ। ਸੋ ਮੈਂ ਦਿਖਾਉਣਾ ਤੁਹਾਨੂੰ ਵੀਡੀਓ, ਤੁਸੀਂ ਆਪ ਵੀ ਦੇਖਿਆ ਹੋਣਾ Soical Media ਤੇ ਫੇਸਬੁੱਕ ਤੇ ਕਾਫੀ ਵੀਡੀਓ ਵਾਇਰਲ ਹੈ ਉਸ ਗੁਰਸਿੱਖ ਵੀਰ ਦੀ। ਅੰਮ੍ਰਿਤ ਛਕ ਚੁੱਕਿਆ ਹੈ ਵੀਰ, ਉਹ ਦਾੜਾ ਰੱਖਿਆ ਹੋਇਆ, ਠੀਕ ਹੈ। ਤੇ ਤੁਸੀਂ ਆਪ ਸਮਝਦਾਰ ਹੋ, ਤੁਹਾਨੂੰ ਸਮਝਾਉਣ ਦੀ ਕੋਈ ਲੋੜ ਨਹੀਂ। ਮਜ਼ਾਕ ਨਾ ਉਡਾਓ ਕਿਸੇ ਦਾ, ਸਭ ਉਹਨਾਂ ਦਾ ਮਜ਼ਾਕ ਉਡਾ ਰਹੇ ਨੇ। ਕੁਛ ਵੀਰ ਸਹੀ ਵੀ ਦੱਸ ਰਹੇ ਨੇ ਉਹਨਾਂ ਬਾਰੇ, ਕੁਛ ਵਧੀਆ ਕਹਿ ਰਹੇ ਨੇ। Amit star, hello hello hello, ਹਾਂਜੀ ਵੀਰ। ਕੁਛ ਵੀਰ ਨੇ ਵੀਡੀਓ ਬਣਾਇਆ ਹਨਾ ਉਹਨਾਂ ਦਾ, ਵਧੀਆ ਦੱਸ ਰਹੇ ਨੇ ਕਿ ਗੁਰੂ ਵਾਲਾ ਬਣੋ ਵੀਰ ਜੀ, ਨਸ਼ਾ ਪੱਤਾ ਛੱਡੋ, ਮਾਸ ਮੱਛੀ ਨਾ ਖਾਓ। ਆ ਜਿਹੜੇ ਯੂਪੀ ਬਿਹਾਰ ਤੋਂ ਆ ਕੇ ਜਿਹੜੇ ਖੋਖਿਆਂ ਦੇ ਜਰਦਾ ਬੀੜੀ ਤੰਬਾਕੂ ਜਾਂ ਫਿਰ ਮੱਛੀਆਂ ਵੱਢ ਰਹੇ ਨੇ, ਉਹ ਨਾ ਕਰੋ। ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੇ ਸੱਭਿਆਚਾਰ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤੇ ਨਸ਼ਿਆਂ ਤੇ ਜਿਹੜਾ ਰੋਕ ਹੈ, ਨਸ਼ਿਆਂ ਪੱਤਿਆਂ ਤੇ ਜਿਹੜਾ ਰੋਕ ਹੈ, ਉਹ ਸਰਕਾਰ ਵੱਲੋਂ ਲਾਈ ਜਾ ਰਹੀ ਹੈ। ਉਹਦੀ ਜਾਣਕਾਰੀ ਪੰਜਾਬ ਪੁਲਿਸ ਨੂੰ ਦਿਓ, ਆਪਣੇ ਸਰਪੰਚ ਪਿੰਡਾਂ ਦੇ ਵਿੱਚ ਸਰਪੰਚ ਨੂੰ ਦਿਓ, ਤਾਂ ਕਿ ਪੰਜਾਬ ਨੂੰ ਨਸ਼ੇ ਪੱਤਿਆਂ ਤੋਂ ਬਚਾ ਸਕੇ। ਸੋ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ ਜੀ। ਕਿਸੇ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਦਾ ਕਰਨਾ ਮੇਰਾ ਮਕਸਦ ਨਹੀਂ। ਮੇਰਾ ਮਕਸਦ ਵੀਡੀਓ ਬਣਾਉਣ ਦਾ ਇੰਨਾ ਕੁ ਮਕਸਦ ਹੁੰਦਾ ਹੈ, ਵਧੀਆ ਵੀਡੀਓ, ਸੱਚਾਈ ਵਾਲੀ ਵੀਡੀਓ ਨੂੰ ਪ੍ਰੈਜੈਂਟ ਕਰਨਾ, ਵਧੀਆ ਵੀਡੀਓ ਨੂੰ ਦਿਖਾਉਣਾ। ਫੈਮਿਲੀ ਦੇ ਵਿੱਚ ਤੁਸੀਂ ਬੈਠ ਕੇ ਵੀਡੀਓ ਦੇਖ ਸਕਦੇ ਹੋ, ਹਨਾ। ਤੇ ਹਮੇਸ਼ਾ ਮੇਰੀ ਕੋਸ਼ਿਸ਼, ਇਹੀਓ ਕੋਸ਼ਿਸ਼ ਹੁੰਦਾ ਹੈ ਕਿ ਮੈਂ ਵਧੀਆ ਵੀਡੀਓ ਬਣਾਵਾਂ ਤੇ ਹਮੇਸ਼ਾ ਵਧੀਆ ਵੀਡੀਓ ਨੂੰ ਪ੍ਰੈਜੈਂਟ ਕਰਾਂ, ਤੁਹਾਨੂੰ ਦਿਖਾਵਾਂ, ਤੁਹਾਡੇ ਤੱਕ ਪਹੁੰਚਦਾ ਕਰਾਂ। ਸੋ ਤੁਹਾਡਾ ਦਿਲੋਂ ਧੰਨਵਾਦ ਸਭ ਤੋਂ ਪਹਿਲਾਂ ਉਹਨਾਂ ਵੀਰਾਂ ਦਾ, ਉਹਨਾਂ ਭੈਣਾਂ ਦਾ ਜੋ ਮੈਨੂੰ ਸਪੋਰਟ ਕਰਦੇ ਆ, ਮੇਰੀ ਵੀਡੀਓ ਨੂੰ ਸਪੋਰਟ ਕਰਦੇ ਆ, ਹਨਾ। ਬਹੁਤ ਦੂਰੋਂ ਦੂਰੋਂ ਵੀਰ ਦੇਖਦੇ ਆ, ਤੇ ਮੈਂ ਫੇਰ ਤੋਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਜੋ ਮੈਨੂੰ ਸਪੋਰਟ ਕਰਦੇ ਆ, ਜੋ ਨਹੀਂ ਵੀ ਕਰਦੇ ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਪਰ ਕਿਸੇ ਦਾ ਮਜ਼ਾਕ ਨਾ ਉਡਾਓ, ਕਿਸੇ ਦੀ ਫੀਲਿੰਗ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਨਾ ਕਿ ਉਹਨਾਂ ਦਾ ਮਜ਼ਾਕ ਉਡਾਓ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਰਿਕੁਐਸਟ ਹੈ ਉਹਨਾਂ ਵੀਰਾਂ ਦਾ, ਉਹਨਾਂ ਭੈਣਾਂ ਨੂੰ, ਹਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ Soical Media ਤੇ ਹੋ ਰਹੀ ਇੱਕ ਵੀਡੀਓ ਤੁਸੀਂ ਆਪ ਦੇਖਦੇ ਹੋ, ਤੁਸੀਂ ਆਪ ਸਮਝਦਾਰ ਹੋ ਕਿ ਕਿੰਨਾ ਮਜ਼ਾਕ ਉਡਾਇਆ ਜਾ ਰਿਹਾ ਉਹਨਾਂ ਦਾ। ਤੇ ਕੁਛ ਵੀਰ ਸਮਝਦਾਰ ਨੇ, ਉਹਨਾਂ ਦੀ ਵੀਡੀਓ ਨੂੰ ਪ੍ਰੈਜ਼ੈਂਟ ਕਰ ਰਹੇ ਨੇ, ਉਹਨਾਂ ਦੀ ਵੀਡੀਓ ਨੂੰ ਵਧੀਆ ਦੱਸ ਰਹੇ ਨੇ, ਕਿਉਂਕਿ ਦੇਖੋ ਮਾੜੀ ਗੱਲ ਤਾਂ ਨਹੀਂ ਕਹਿ ਰਹੇ ਉਹ। ਸੁਰੇਸ਼ ਨਾਮ ਦਾ ਖਾਲਸਾ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਤੇ ਖਾਲਸਾ ਬਣ ਚੁੱਕੇ ਨੇ, ਪੰਜਾਬ ਦੇ ਵਿੱਚ ਰਹਿ ਰਹੇ ਹੈ ਤੇ ਪੰਜਾਬ ਦੀ ਗੱਲ ਕਰ ਰਹੇ ਨੇ ਉਹ। ਸੋ ਉਮੀਦ ਕਰਦਾ ਹਾਂ ਅੱਜ ਦਾ ਲਾਈਵ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ ਹੋਵੇਗਾ ਤੇ ਕਿਸੇ ਦਾ ਮਜ਼ਾਕ ਨਾ ਉਡਾ ਕੇ, ਕਿਸੇ ਦੀ ਭਾਵਨਾਵਾਂ ਨੂੰ ਠੇਸ ਨਾ ਪਹੁੰਚਦਾ ਕਰਕੇ ਆਪਾਂ ਨੂੰ ਚਾਹੀਦਾ ਹੈ ਹਮੇਸ਼ਾ ਵਧੀਆ ਵੀਡੀਓ ਨੂੰ ਪ੍ਰੈਜ਼ੈਂਟ ਕਰੀਏ, ਠੀਕ ਹੈ। ਤੇ ਹਮੇਸ਼ਾ ਵਧੀਆ ਵੀਡੀਓ ਨੂੰ ਪ੍ਰੈਜ਼ੈਂਟ ਕਰਦੇ ਹੋਏ ਵਧੀਆ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਕਿ ਸਮਾਜ ਦੇ ਵਿੱਚ ਜਿਹੜਾ ਸੰਦੇਸ਼ ਹੈ ਵਧੀਆ ਸੰਦੇਸ਼ ਜਾਵੇ, ਹੈ ਨਾ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਸੀਂ ਦੇਖ ਰਹੇ ਹੋ Soical Media ਤੇ, ਹੈ ਨਾ, ਮੈਂ ਕੀ ਦੱਸਾਂ, ਤੁਸੀਂ ਆਪ ਦੇਖ ਰਹੇ ਹੋ, ਇਹੋ ਜਿਹੀ ਇਹੋ ਜਿਹੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਮੈਂ ਨਹੀਂ ਦੱਸਣਾ ਚਾਹੁੰਦਾ ਉਸ ਵੀਡੀਓ ਬਾਰੇ, ਪਰ ਹਮੇਸ਼ਾ ਮੈਂ ਇਹੀ ਦੱਸਣਾ ਚਾਹੁੰਦਾ ਤੁਹਾਨੂੰ ਕਿ Soical Media ਤੇ ਬਹੁਤ ਇਹੋ ਜਿਹੀ ਵੀਡੀਓ ਨੇ, ਮਾੜੀ ਵੀਡੀਓ ਨੂੰ ਪ੍ਰੈਜ਼ੈਂਟ ਕਰਦੇ ਹਾਂ, ਮਾੜੀ ਵੀਡੀਓ ਨੂੰ ਆਪਾਂ ਇੰਨਾ ਉੱਪਰ ਚੱਕਦੇ ਹਾਂ, ਪਰ ਜਿਹੜੀ ਚੰਗੀ ਵੀਡੀਓ ਆ ਆਪਾਂ ਉਹਦਾ ਮਜ਼ਾਕ ਉਡਾ ਦਿੰਦੇ ਹਾਂ। ਜਿਹੜੀ ਵਧੀਆ ਵੀਡੀਓ ਆ ਨਾ, ਜਿਹੜੀ ਸਹੀ ਵੀਡੀਓ ਆਪਾਂ ਉਹਦਾ ਮਜ਼ਾਕ ਉਡਾਉਂਦੇ ਹਾਂ। ਸੋ ਮਜ਼ਾਕ ਨਾ ਉਡਾ ਕੇ ਹਮੇਸ਼ਾ ਵਧੀਆ ਵੀਡੀਓ ਨੂੰ ਪ੍ਰੈਜ਼ੈਂਟ ਕਰੀਏ, ਵਧੀਆ ਵੀਡੀਓ ਨੂੰ ਸ਼ੇਅਰ ਕਰੀਏ, ਲਾਈਕ ਕਰੀਏ ਵੀਡੀਓ ਨੂੰ। ਸੋ ਅੱਜ ਦੇ ਲਾਈਵ ਨੂੰ ਇੱਥੇ ਹੀ ਕਰਦੇ ਹਾਂ ਐਂਡ। ਤੇ ਐਂਡ ਦੇ ਵਿੱਚ ਮੈਂ ਇਹੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਰੇ ਦੁਆਰਾ ਬੋਲੇ ਗਏ ਜਿਹੜੇ ਸ਼ਬਦ ਨੇ, ਉਹ ਸ਼ਬਦ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਕਿਸੇ ਦੀ ਫੀਲਿੰਗ ਨੂੰ ਜਾਂ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਬਿਲਕੁਲ ਨਹੀਂ ਹੈ। ਬਸ ਮੋਟੀਵੇਟ ਕਰਨਾ ਹੈ। ਉਸ ਸੋਸ਼ਲ ਮੀਡੀਆ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਸੁਰੇਸ਼ ਗੁਰਸਿੱਖ ਦੀ, ਜੋ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਗੱਲਾਂ ਕਰ ਰਹੇ ਨੇ, ਨਸ਼ੇ ਪੱਤਿਆਂ ਨੂੰ ਛੱਡਣ ਦੀ ਗੱਲਾਂ ਕਰ ਰਹੇ ਨੇ, ਗੁਰਸਿੱਖ ਗੁਰੂ ਵਾਲੀ ਗੱਲਾਂ ਕਰ ਰਹੇ ਨੇ, ਤੇ ਉਹਨਾਂ ਦਾ ਆਪਾਂ ਸਾਥ ਦਈਏ, ਉਹਨਾਂ ਦੀ ਗੱਲਾਂ ਨੂੰ ਸਮਝੀਏ। ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਜਿਹੜਾ ਹਾਲ ਹੈ ਨਾ ਨਸ਼ੇ ਪੱਤਿਆਂ ਨੂੰ ਲੈ ਕੇ, ਨਸ਼ੇ ਪੱਤਿਆਂ ਦੇ ਨਾਲ ਬਹੁਤ ਨੌਜਵਾਨ ਦੀ ਮੌਤ ਹੋ ਜਾਣੀ ਹੈ। ਤੇ ਨਸ਼ਾ ਪੱਤਾ ਸਰੇਆਮ ਵਿਕ ਰਿਹਾ ਹੈ, ਤੁਹਾਨੂੰ ਪਤਾ ਹੈ। ਤੇ ਨਸ਼ੇ ਪੱਤਿਆਂ ਨੂੰ ਰੋਕ ਲਾਉਣ ਦੇ ਵਿੱਚ ਉਹਨਾਂ ਦਾ ਸਾਥ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਹਮੇਸ਼ਾ ਵਧੀਆ ਵੀਡੀਓ ਨੂੰ ਤੁਸੀਂ ਸਪੋਰਟ ਕਰੋ। ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਉਹਨਾਂ ਵੀਰਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਮੇਸ਼ਾ ਵਧੀਆ ਵੀਡੀਓ ਨੂੰ ਅੱਗੇ ਵਧਾਓ, ਨਾ ਕਿ ਉਹਨਾਂ ਦਾ ਮਜ਼ਾਕ ਉਡਾਓ। ਸੋ ਅੱਜ ਦੀ ਲਾਈਵ ਨੂੰ ਇੱਥੇ ਕਰਦੇ ਹਾਂ ਐਂਡ। ਜੇ ਮੇਰੀ ਗੱਲਾਂ ਤੋਂ ਕਿਸੇ ਨੂੰ ਠੇਸ ਪਹੁੰਚਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਮੇਰਾ ਮਕਸਦ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਦਾ ਕਰਨਾ ਨਹੀਂ ਹੈ। ਬਸ ਮੇਰੀ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਸ ਵੀਰ ਦੀ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਚੁੱਕੇ ਨੇ ਤੇ ਗੁਰੂ ਵਾਲੀ ਨਸ਼ੇ ਪੱਤੇ ਛੱਡਣ ਦੀ ਗੱਲਾਂ ਕਰਦੇ ਆ। ਸੋ ਫਿਰ ਤੋਂ ਇੱਕ ਲਾਈਵ ਦੇ ਵਿੱਚ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ।